subsidy ਦੇ ਮਾਮਲੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਬੀਰਬਲ super seeder ਜ਼ਿਲ੍ਹਾ ਮਾਨਸਾ ਦੇ ਸ਼ਹਿਰ ਮਾਨਸਾ ਵਿੱਚ ਅੱਜ ਆਪਾਂ ਦੇਖਣ ਵਾਸਤੇ ਆਏ ਹਾਂ। ਆਪਾਂ ਦੇਖ ਸਕਦੇ ਹਾਂ ਇੱਥੇ ਜਵੰਦਾ ਐਗਰੋ ਇੰਪਲੀਮੈਂਟਸ ਕੋਲ ਜਿਹੜੇ ਇਹ ਬੀਰਬਲ super seeder ਆਪਾਂ ਦੇਖਦੇ ਹਾਂ, ਇੱਥੇ 7 ਫੁੱਟ ਤੋਂ ਲੈ ਕੇ 9 ਫੁੱਟ ਤੱਕ ਦੇ super seeder ਆਪਾਂ ਨੂੰ ਮਿਲ ਸਕਦੇ ਨੇ। ਕਿਸਾਨ ਵੀਰ ਜਿਹੜੇ ਹੈਗੇ ਇੱਧਰ ਦੇਖ ਸਕਦੇ ਆਪਾਂ super seeder ਖਰੀਦਣ ਵਾਸਤੇ ਆਏ ਨੇ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਇੱਥੇ ਆਪਾਂ ਦੇਖ ਸਕਦੇ ਹਾਂ ਜਿਹੜੇ super seeder ਹੀ super seeder ਆਪਾਂ ਨੂੰ ਨਜ਼ਰ ਆ ਰਹੇ ਨੇ। ਜਵੰਦਾ ਐਗਰੋ ਇੰਪਲੀਮੈਂਟਸ, ਰਮਦਿੱਤਾ ਚੌਂਕ, ਮਾਨਸਾ ਦੇ ਵਿੱਚ ਇਹ super seeder ਆਪਾਂ ਦੇਖ ਸਕਦੇ ਹਾਂ। ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮਨਿੰਦਰ ਸਿੰਘ ਹੈ ਜੀ।
ਬੀਰਬਲ super seeder ਚਲਾਇਆ?
ਹਾਂਜੀ ਹਾਂਜੀ, ਹੈਗਾ ਜੀ, ਚਲਾਇਆ।
ਕਦੋਂ ਤੁਸੀਂ ਕਿੱਥੋਂ ਲਿਆ, ਕਿੰਨਾ ਸਮਾਂ ਹੋ ਗਿਆ?
ਇਹਨਾਂ ਤੋਂ ਹੀ ਲਿਆ ਸੀਗਾ ਜੀ, ਆਪਣੇ ਗੁਰਜੀਤ ਬਾਈ ਤੋਂ।
ਹਾਂ, ਜਵੰਦਾ ਐਗਰੋ।
ਹਾਂਜੀ ਹਾਂਜੀ, ਜਵੰਦਾ ਜੀ।
ਇੱਥੇ ਅੱਜ ਦੁਬਾਰਾ ਆਏ ਹੋ, ਤੁਹਾਨੂੰ ਕਿਵੇਂ ਲੱਗਿਆ ਕਿ ਤੁਸੀਂ ਨਵੇਂ ਗਾਹਕ ਵੀਰਾਂ ਨੂੰ ਲੈ ਕੇ ਆਏ ਹੋ ਇਹਨਾਂ ਨੂੰ?
ਹਾਂਜੀ ਹਾਂਜੀ, ਇਹ ਵੀਰਾਂ ਨੂੰ ਦਵਾਉਣਾ ਜੀ ਆਪਾਂ ਨੇ ਜੀ।
ਇਹ ਵੀਰਾਂ ਨੂੰ।
ਹਾਂਜੀ ਹਾਂ।
ਆਪਾਂ ਕਿਹੜੇ ਪਿੰਡ ਇਹ super seeder ਚਲਾ ਰਹੇ ਹਾਂ?
ਹਸਨਪੁਰ ਜੀ।
ਹਸਨਪੁਰ ਕਿਹੜੇ?
ਬੁਢਲਾਡਾ ਹਲਕੇ ਚ ਪੈਂਦਾ ਜੀ। ਹਾਂਜੀ ਹਾਂਜੀ।
ਕੀ ਨਾਮ ਦੱਸਿਆ ਸੀ?
ਮਨਿੰਦਰ ਸਿੰਘ ਜੀ।
ਮਨਿੰਦਰ ਸਿੰਘ ਵੀਰ ਨੇ ਹਸਨਪੁਰ ਤੋਂ, ਬੁਢਲਾਡਾ ਏਰੀਆ ਦੇ ਵਿੱਚ ਨੇ, ਇਲਾਕੇ ਵਿੱਚ ਨੇ। ਇਹ super seeder ਪਹਿਲਾਂ ਲੈ ਕੇ ਗਏ ਨੇ। ਇਹ ਬਾਈਆਂ ਨੂੰ ਹੋਰ super seeder ਅੱਜ ਦਿਖਾਉਣ ਵਾਸਤੇ, ਇਹਨਾਂ ਨੂੰ ਦਿਵਾਉਣ ਵਾਸਤੇ ਆਏ ਨੇ। ਆਪਾਂ ਇੱਥੇ ਦੇਖ ਸਕਦੇ ਹਾਂ ਵੱਡੀ ਮਾਤਰਾ ਦੇ ਵਿੱਚ ਬੀਰਬਲ super seeder ਜਿਹੜਾ ਹੈਗਾ 6 ਫੁੱਟ ਤੋਂ ਲੈ ਕੇ, 7 ਫੁੱਟ ਤੋਂ ਲੈ ਕੇ 9 ਫੁੱਟ ਤੱਕ ਦੇ super seeder ਆਪਾਂ ਨੂੰ ਮਿਲ ਜਾਂਦੇ ਨੇ। ਹੈਵੀ ਡਿਊਟੀ super seeder ਆਪਾਂ ਦੇਖ ਸਕਦੇ ਹਾਂ। ਕਦੀ ਜ਼ਰੂਰਤ ਪੈਂਦੀ ਹੈ ਆਪਾਂ ਕੰਟੈਕਟ ਕਰ ਸਕਦੇ ਹਾਂ, ਇਸ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ। ਹੋਰ ਜਾਣਕਾਰੀ ਦੇ ਲਈ ਆਪਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹਾਂ। ਰਮਦਿੱਤਾ ਕੈਂਚੀਆਂ ਦੇ ਨੇੜੇ ਹੈ ਇਹ ਜਵੰਦਾ ਐਗਰੋ ਇੰਪਲੀਮੈਂਟਸ, ਇੱਥੋਂ ਮਿਲ ਜਾਂਦੇ ਨੇ ਬੀਰਬਲ super seeder. ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।